ਅੱਜ ਭਵਾਨੀਗੜ੍ਹ ਸ੍ਰੀ ਪ੍ਰਾਚੀਨ ਸਿਵ ਮੰਦਿਰ ਵਿਖੇ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਸ਼ਿਵਰਾਤਰੀ ਦੇ ਮੌਕੇ ਅੱਜ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਇਸ ਮੌਕੇ ਦੇ ਮੰਦਿਰ ਵਿੱਚ ਸ਼ਿਵਲਿੰਗ ਦੀ ਪੂਜਾ ਕਰਨ ਵਾਸਤੇ ਲਾਈਨਾਂ ਵਿੱਚ ਲੱਗੇ ਹੋਏ ਸ਼ਰਧਾਲੂਆਂ ਨੇ ਬੜੇ ਤੇ ਸਤਿਕਾਰ ਤੇ ਸ਼ਰਧਾ ਨਾਲ ਮੱਥਾ ਟੇਕਿਆ। ਮੰਦਿਰ ਦੇ ਵਿੱਚ ਬਰਿੰਦਾਵਨ ਤੋਂ ਪੰਡਿਤ ਜੀ ਪਹੁੰਚੇ ਹੋਏ ਹਨ। ਇਸ ਮੌਕੇ ਮੰਦਿਰ ਕਮੇਟੀ ਦੇ ਆਗੂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਮੇਰਾ ਨਾਮ ਹਰਿੰਦਰ ਕੁਮਾਰ ਸ਼ਰਮਾ, ਨੀਟਾ ਸ਼ਰਮਾ ਜੀ। ਅੱਜ ਜੀ ਮਹਾਂ ਸ਼ਿਵਰਾਤਰੀ ਦਾ ਸ਼ੁਭ ਦਿਹਾੜਾ ਜੀ ਅੱਜ। ਪਹਿਲਾਂ ਤਾਂ ਸਾਡੇ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਅਸੀਂ ਸਾਰੇ ਨਗਰ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਡੇ ਸੂਬੇ ਨੂੰ, ਸਾਡੇ ਦੇਸ਼ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਵੀ ਭੋਲੇਨਾਥ ਜੀ ਇਸੇ ਤਰ੍ਹਾਂ ਹੀ ਸਾਰੇ ਲੋਕਾਂ ਨੂੰ ਸੁੱਖ ਸ਼ਾਂਤੀਆਂ ਬਖਸ਼ਣ ਜੀ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਤੇ ਅੱਗੇ ਬੇਨਤੀ ਹੈ ਜੀ, ਮਤਲਬ ਕਿ ਅਸੀਂ ਪਿਛਲੇ ਤਕਰੀਬਨ 50 ਸਾਲ ਤੋਂ ਇਹ ਪ੍ਰਾਚੀਨ ਸ਼ਿਵ ਮੰਦਿਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਜੀ। ਤੇ ਸਾਡਾ ਇਸ ਵਾਰ ਇਹ 84ਵਾਂ ਸ਼੍ਰੀਮਦ ਭਾਗਵਤ ਪੁਰਾਣ ਜੀ ਦਾ ਜੋ ਸਪਤਾਹ ਹੈ, 84ਵਾਂ ਸਪਤਾਹ ਹੈ ਜੀ।
ਇਹ ਕਿੰਨੇ ਦਿਨ ਚੱਲਦਾ ਜੀ?
ਇਹ ਮਤਲਬ 8 ਦਿਨ ਚੱਲਦਾ ਜੀ, 8ਵੇਂ ਦਿਨ ਭੋਗ ਪੈਂਦੇ ਨੇ ਜੀ। ਪਿਛਲੀ 2 ਤਰੀਕ ਤੋਂ ਇਹ ਸਪਤਾਹ ਆਰੰਭ ਹੋਏ ਸੀ ਜੀ, ਜੋ ਬਰਿੰਦਾਵਨ ਤੋਂ ਪੰਡਿਤ ਜੀ ਆਏ ਹੋਏ ਨੇ ਸਪਤਾਹ ਕਰਨ ਦੇ ਲਈ। ਤੇ ਅੱਜ ਮਹਾਂ ਸ਼ਿਵਰਾਤਰੀ ਦੇ ਮੌਕੇ ਤੇ ਜੀ ਅਟੁੱਟ ਲੰਗਰ ਵਰਤਾਏ ਜਾਣਗੇ ਜੀ ਸਾਰੇ ਲੋਕਾਂ ਦੇ ਸਹਿਯੋਗ ਨਾਲ, ਜਿਹਦੇ 'ਚ ਵਰਤੀਆਂ ਲਈ ਓਗਲੇ ਦੇ ਪਕੌੜਿਆਂ ਦਾ ਲੰਗਰ ਤੇ ਇੱਕ ਖੀਰ ਦੇ ਲੰਗਰ ਜੀ, ਸੌਂਫੇ ਚੌਲਾਂ ਦੀ ਤੇ ਇੱਕ ਕੜ੍ਹੀ ਚਾਵਲ ਦੇ ਲੰਗਰ, ਇਹ ਅੱਜ ਵਰਤਾਏ ਜਾਣਗੇ ਜੀ 10 ਵਜੇ ਤੋਂ ਬਾਅਦ। ਤੇ ਇਸੇ ਤਰ੍ਹਾਂ ਕੱਲ੍ਹ ਨੂੰ ਵੀਰ ਜੀ, ਮਤਲਬ ਕਿ ਪਹਿਲਾਂ ਸਪਤਾਹ ਜੱਗ ਦੇ ਹਵਨ ਹੋਣਗੇ ਜੀ, 12 ਵਜੇ ਭੋਗ ਪੈਣਗੇ ਜੀ। ਉਸ ਤੋਂ ਬਾਅਦ ਪੂਰੀਆਂ, ਛੋਲੇ ਤੇ ਪ੍ਰਸ਼ਾਦ, ਇਹਨਾਂ ਦੇ ਵੀ ਅਟੁੱਟ ਲੰਗਰ ਕੱਲ੍ਹ ਨੂੰ ਵਰਤਾਏ ਜਾਣਗੇ ਜੀ। ਜੋ ਇਹ ਤਿਉਹਾਰ ਹੈ ਜੀ, ਇਹ ਮਤਲਬ ਕਿ ਅਸੀਂ ਹਰ ਇੱਕ ਸਾਲ ਜਨਮ ਅਸ਼ਟਮੀ ਤੇ ਸ਼ਿਵਰਾਤਰੀ ਦੇ ਜੋ ਤਿਉਹਾਰ ਨੇ, ਅਸੀਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਜੀ, ਸ਼ਹਿਰ ਦੇ ਇਕੱਲੇ ਇਕੱਲੇ ਪੈਸਾ ਜੋ ਸਾਨੂੰ ਮਿਲਦਾ ਜੀ, ਉਹਦੇ ਨਾਲ ਅਸੀਂ ਇਹਦੇ ਮੰਦਿਰ ਦੀ ਉਸਾਰੀ ਦੇ ਜੋ ਕੰਮ ਨੇ, ਹੁਣ ਮੂਰਤੀ ਦੇ ਰੰਗ ਦੀ ਸੇਵਾ ਚੱਲ ਰਹੀ ਹੈ ਉੱਪਰ, ਬਹੁਤ ਵੱਡੀ ਮੂਰਤੀ ਤੁਸੀਂ ਦੇਖੀ ਹੋਊ ਬਣੀ ਹੋਈ ਹੈ। ਤੇ ਜੋ ਹਾਲ ਬਣਿਆ ਹੋਇਆ ਜੀ, ਸਿੰਗਲਾ ਸਾਹਿਬ ਨੇ ਬਣਾਇਆ ਸੀ, ਉਹ ਹਾਲ ਦੀ ਸੇਵਾ ਦਾ ਕੰਮ ਚੱਲੀ ਜਾਂਦਾ ਹੈ। ਪਹਿਲਾਂ ਏਸੀ ਲਵਾਏ ਨੇ ਜੀ ਉਹਦੇ 'ਚ ਵੱਡੇ, ਹੁਣ ਡਾਊਨ ਸੀਲਿੰਗ ਦੀ ਸੇਵਾ ਅਸੀਂ ਜੋ ਹੈ ਸ਼ੁਰੂ ਕਰਾਉਣੀ ਹੈ ਬਹੁਤ ਜਲਦੀ। ਉਹ ਇਸੇ ਤਰ੍ਹਾਂ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਜੋ ਇਹ ਕਾਰਜ ਨੇ ਜੀ ਨਿਰਵਿਘਨ ਚਲਾਉਂਦੇ ਆ ਰਹੇ ਹਾਂ ਜੀ, ਤੇ ਭਗਵਾਨ ਦੀ ਕਿਰਪਾ ਨਾਲ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ।